ਕਾਰਜੋਗ ਪੰਜਾਬੀਓ ਜੈ ਪੀਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਖਤੈ ਪਿਛਲੇ ਦਿਨਾਂ ਦੇ ਵਿੱਚ 22 21 22 ਅਗਸਤ ਨੂੰ ਪਿੰਡ ਧਲੇਤਾ ਤਹਿਸੀਲ ਫਲੌਰ ਜ਼ਿਲ੍ਹਾ ਜਲੰਧਰ ਇਹਦੇ ਵਿੱਚ ਸਿਵਲ ਪ੍ਰਸ਼ਾਸਨ ਤੇ ਪੁਲਿਸ ਵੱਲੋਂ ਸ਼੍ਰੀ ਗੁਰੂ ਅਰਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਨਾਮ ਤੇ ਜਿਹੜੀ ਜ਼ਮੀਨ ਹੈ ਉੱਤੇ ਕਬਜ਼ੇ ਦੀਆਂ ਖਬਰਾਂ ਜਿਹੜੀਆਂ ਆ ਉਹ ਕਮਿਸ਼ਨ ਦੇ ਦਫ਼ਤਰ ਪੁੱਜੀਆਂ ਜਿਹਦੇ ਉੱਤੇ ਅਸੀਂ ਸੂਬਾ ਤੋਂ ਲੈਂਦੇ ਹੋਏ ਉਸੇ ਹੀ ਦਿਨ ਜਿਹੜਾ 22 ਤਰੀਕ ਨੂੰ ਹੀ ਇਹ ਖਬਰ ਲੱਗੀ 22 ਤਰੀਕ ਨੂੰ ਹੀ ਅਸੀਂ ਐਸਐਸਪੀ ਜਲੰਧਰ ਦੇ ਹੱਥੀ ਨੂੰ ਸੂਮ ਮਟੋ ਲੈਂਦੇ ਹੋਏ ਇਸ ਸੰਬੰਧੀ ਕਾਰਵਾਈ ਰਿਪੋਰਟ ਮੰਗੀ ਕਿ ਏ ਕੀ ਵਾਪਰ ਰਿਹਾ ਹੈ ਲਾਅ ਐਂਡ ਆਰਡਰ ਰਵਦਾਸੀਆ ਸਿੱਖ ਭਾਈਚਾਰਾ ਸ੍ਰੀ ਗੁਰੂਵਦਾਸ ਸਹਾਰਾ ਜੀ ਨੂੰ ਮੰਨਣ ਵਾਲੀਆਂ ਸੰਗਤਾਂ ਚ ਭਾਰੀ ਰੋਸ ਹੈ ਔਰ ਇਹਦੇ ਸੰਬੰਧੀ ਸਥਿਤੀ ਸਪਸ਼ਟ ਕੀਤੀ ਜਾਵੇ ਕਿ ਆ ਕੀ ਮਾਮਲਾ ਹੈ ਐਸਐਸਪੀ ਦੇ ਹੱਥੀ ਵੱਲੋਂ ਇਹ ਰਿਪੋਰਟ ਆਈ ਕਿ ਅਸੀਂ ਉੱਥੇ ਲਾ ਐਂਡ ਆਰਡਰ ਮੇਨਟੇਨ ਕਰਨ ਗਏ ਸੀ ਕਿਹੜਾ ਮਾਮਲਾ ਆ ਇਸ ਸੰਬੰਧੀ ਜ਼ਿਆਦਾ ਜਾਣਕਾਰੀ ਡਿਪਟੀ ਕਮਿਸ਼ਨਰ ਜਲੰਧਰ ਦੱਸ ਸਕਦੇ ਆ ਇਸੇ ਸੰਬੰਧ ਦੇ ਵਿੱਚ ਅਸੀਂ ਕੱਲ ਰਿਪੋਰਟ ਆਈ ਕੱਲੇ ਹੀ ਅਸੀਂ 26 ਤਰੀਕ ਨੂੰ ਇਹਦੇ ਸੰਬੰਧ ਦੇ ਵਿੱਚ ਸ਼ਾਮ ਨੂੰ ਅਸੀਂ ਜਿਹੜੀ ਸੂ ਮੋਟੋ ਦੀ ਅਗਲੀ ਕੜੀ ਦੇ ਵਿੱਚ ਡਿਪਟੀ ਕਮਿਸ਼ਨਰ ਜਲੰਧਰ ਤੋਂ ਇਹ ਰਿਪੋਰਟ ਮੰਗੀ ਆ ਕਿ 2 ਤਰੀਕ ਨੂੰ 2 ਸਤੰਬਰ ਨੂੰ ਕਿਰਪਾ ਕਰਕੇ ਦੱਸਿਆ ਜਾਵੇ ਕਿ ਜਿਹੜਾ ਇਹ ਸ਼੍ਰੀ ਗੁਰੂ ਰਬਦਾਸ ਮਹਾਰਾਜ ਜਿਹਦੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦਾ ਬਵਾਦ ਪਿੰਡ ਧਲੇਤਾ 'ਚ ਖੜਾ ਹੋਇਆ ਇਹਦੇ 'ਚ ਜ਼ਮੀਨ ਦੀ ਸਥਿਤੀ ਕੀ ਆਇਆ ਗੁਰੂ ਘਰ ਦੀ ਸਥਿਤੀ ਕੀ ਆਇਆ ਔਰ ਉਹ ਕੀ ਜਿਹੜਾ ਮਾਮਲਾ ਜਿਹਦੇ ਕਰਕੇ ਲਾਅ ਐਂਡ ਆਰਡਰ ਜਿਹੜਾ ਵਿਗੜਿਆ ਆ ਔਰ ਤਾਂ ਜੋ ਪੰਜਾਬ ਔਰ ਪੰਜਾਬ ਦੇ ਲੋਕਾਂ ਸਾਹਮਣੇ ਔਰ ਸ਼੍ਰੀ ਗੁਰੂ ਰਬਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਦੇ ਸਾਹਮਣੇ ਉਸ ਪਿੰਡ ਦੇ ਇਸ ਬਵਾਦ ਦੀ ਜਿਹੜੀ ਹਕੀਕਤ ਹੈ ਉਹ ਕਮਿਸ਼ਨ ਲੋਕਾਂ ਸਾਹਮਣੇ ਰੱਖ ਸਕੇ ਇਸ ਲਈ ਅਸੀਂ ਬਹੁਤ ਸਹਿਯੋਗ ਦੇ ਔਰ ਅਸੀਂ ਇੱਕ ਵੀ ਸ਼੍ਰੀ ਗੁਰੂ ਰਵਦਾਸ ਮਹਾਰਾਜ ਨੂੰ ਮੰਨਣ ਵਾਲੇ ਅਰੁਦਾਸੀਆ ਭਾਈਚਾਰੇ ਦੇ ਮੰਨ ਨੂੰ ਇੱਕ ਕਿਸੇ ਇੱਕ ਦੇ ਵੀ ਮੰਨੂ ਠੇਸ ਨਹੀਂ ਪੁੱਜਣ ਦਵਾਗੇ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਇਸ ਗੱਲ ਨੂੰ ਪੂਰੀ ਤਰ੍ਹਾਂ ਨਾਲ ਸਹਿਯੋਗ ਦੈਂ ਧੰਨਵਾਦ